ਸੋ ਹਾਂਜੀ, ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਸਭ ਦਾ ਸਵਾਗਤ ਕਰਦੇ ਹਾਂ ਜੀ ਅਸੀਂ ਆਪਣੇ ਚੈਨਲ ElevenHstudy ਤੇ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਪੰਜਾਬ ਜੀਕੇ ਦੀ ਕਲਾਸਿਸ ਲੈ ਕੇ ਚੱਲ ਰਹੇ ਹਾਂ ਜੀ। ਸੋ ਗੁਰੂ ਪੀਰੀਅਡ ਬਾਰੇ ਆਪਾਂ ਪੜ੍ਹ ਚੁੱਕੇ ਹਾਂ ਜੀ। ਸੋ ਅੱਜ ਆਪਾਂ ਇੱਕ ਕਨਸੈਪਟ ਛੋਟਾ ਜਿਹਾ ਲੈ ਕੇ ਹੋਰ ਆਏ ਹਾਂ ਜੀ, ਜਿਸ ਨੂੰ ਆਪਾਂ ਮਸੰਦ ਪ੍ਰਥਾ ਕਹਿੰਦੇ ਹਾਂ ਜੀ, ਠੀਕ ਹੈ ਜੀ। ਸੋ ਮਸੰਦ ਪ੍ਰਥਾ ਕਿਉਂ ਸ਼ੁਰੂ ਕੀਤੀ, ਇਸ ਬਾਰੇ ਆਪਾਂ ਇਸ ਲੈਕਚਰ 'ਚ ਪੜਾਂਗੇ ਜੀ। ਸੋ ਆਪਾਂ ਸ਼ੁਰੂ ਕਰਦੇ ਹਾਂ ਜੀ ਮਸੰਦ ਪ੍ਰਥਾ। ਕਹਿੰਦੇ ਅੰਮ੍ਰਿਤਸਰ, ਸੰਤੋਖਸਰ ਅਤੇ ਹਰਿਮੰਦਰ ਸਾਹਿਬ ਦੇ ਨਿਰਮਾਣ ਕਾਰਜ ਨੂੰ ਪੂਰਾ ਕਰਨ ਦੇ ਲਈ ਧਨ ਕਾਫ ਧਨ ਦੀ ਕਾਫੀ ਲੋੜ ਸੀਗੀ, ਠੀਕ ਹੈ ਜੀ। ਇਸ ਉਦੇਸ਼ ਦੇ ਲਈ ਪੂਰਤੀ ਦੀ ਇਸ ਉਦੇਸ਼ ਦੀ ਪੂਰਤੀ ਦੇ ਲਈ ਮਸੰਦ ਪ੍ਰਥਾ ਚਾਲੂ ਕੀਤੀ ਗਈ ਸੀਗੀ, ਠੀਕ ਹੈ ਜੀ। ਮਸੰਦ ਜੋ ਪ੍ਰਥਾ ਜੋ ਸ਼ਬਦ ਹੈ, ਉਹਦਾ ਮੂਲ ਸ਼ਬਦ ਕੀ ਹੈ? ਮਸਨਦ, ਠੀਕ ਹੈ ਜੀ। ਮਸਨਦ ਉਹਦਾ ਮੂਲ ਸ਼ਬਦ ਹੈ ਜੀ, ਠੀਕ ਹੈ। ਫਾਰਸੀ ਦਾ ਸ਼ਬਦ ਹੈ ਆਹ ਮਸਨਦ, ਠੀਕ ਹੈ, ਜਿਸ ਤੋਂ ਨਿਕਲਿਆ ਮਸੰਦ ਪ੍ਰਥਾ, ਠੀਕ ਹੈ ਜੀ। ਸੋ ਇਸ ਦਾ ਅਰਥ ਹੁੰਦਾ ਹੈ ਉੱਚਾ ਸਥਾਨ, ਠੀਕ ਹੈ, ਭਾਵ ਕਿ ਉੱਚੀ ਪਦਵੀ, ਕਿਉਂਕਿ ਗੁਰੂ ਦਵਾ ਕਿਉਂਕਿ ਗੁਰੂ ਸਾਹਿਬ ਦੁਆਰਾ ਨਿਯੁਕਤ ਮੁੱਖ ਸੇਵਾਦਾਰ ਅਤੇ ਪ੍ਰਚਾਰਕਾਂ ਦਾ ਹੋਰਨਾਂ ਸਿੱਖਾਂ ਦਾ ਉੱਚਾ ਸਥਾਨ ਸੀਗਾ, ਠੀਕ ਹੈ ਜੀ। ਸੋ ਅੱਗੇ ਆ ਕੇ ਕਹਿੰਦਾ ਇਸ ਲਈ ਉਹ ਮਸੰਦ ਅਖਵਾਏ, ਠੀਕ ਹੈ ਜੀ। ਗੁਰੂ ਅਮਰਦਾਸ ਜੀ ਨੇ ਮੰਜੀ ਪ੍ਰਥਾ ਦੇ ਸਥਾਨ ਤੇ ਉਸ ਨਾਲੋਂ ਜ਼ਿਆਦਾ ਉਪਯੋਗੀ ਸੰਸਥਾ ਮਸੰਦ ਮਸੰਦ ਵਿਵਸਥਾ ਨੂੰ ਆਰੰਭਿਤ ਕੀਤਾ, ਠੀਕ ਹੈ ਜੀ। ਸੋ ਗੁਰੂ ਅਮਰਦਾਸ ਜੀ ਨੇ, ਆਪਾਂ ਨੂੰ ਸਭ ਨੂੰ ਪਤਾ ਵੀ ਉਹਨਾਂ ਨੇ ਮੰਜੀਆਂ ਬਾਈ ਮੰਜੀਆਂ ਸਥਾਪਿਤ ਕੀਤੀਆਂ ਸਨ, ਠੀਕ ਹੈ ਜੀ। ਸੋ ਅਮਰਦਾਸ ਜੀ ਨੇ ਬਾਈ ਮੰਜੀਆਂ ਸਥਾਪਿਤ ਕੀਤੀਆਂ ਸਨ। ਗੁਰੂ ਰਾਮਦਾਸ ਜੀ ਨੇ ਇਹਨਾਂ ਮੰਜੀਦਾਰਾਂ ਨੂੰ ਹੀ ਮਸੰਦ ਬਣਾ ਦਿੱਤਾ ਸੀਗਾ, ਠੀਕ ਹੈ ਜੀ, ਤਾਂ ਜੋ ਕਿ ਧਨ ਇਕੱਠਾ ਕਰਕੇ ਗੁਰੂਆਂ ਗੁਰੂ ਘਰ ਦੀ ਸੇਵਾ ਲਈ ਉਹ ਲਿਆ ਸਕਣ ਅਤੇ ਗੁਰੂ ਘਰਾਂ ਦਾ ਨਿਰਮਾਣ ਹੋ ਸਕੇ, ਠੀਕ ਹੈ ਜੀ। ਸੋ ਕਿਉਂਕਿ ਉਸ ਟਾਈਮ ਲੰਗਰ ਪ੍ਰਥਾ ਚੱਲ ਰਹੀ ਸੀਗੀ, ਆਪਣੇ ਗੁਰੂ ਘਰਾਂ ਦਾ ਨਿਰਮਾਣ ਚੱਲ ਰਿਹਾ ਸੀਗਾ, ਇਸ ਕਰਕੇ ਬਾਈ ਮੰਜੀਆਂ ਤੋਂ ਗੁਰੂ ਰਾਮਦਾਸ ਜੀ ਨੇ ਗੁਰੂ ਤੇ ਉਹਨਾਂ ਨੂੰ ਮਸੰਦ ਬਣਾ ਦਿੱਤਾ ਸੀਗਾ, ਠੀਕ ਹੈ ਜੀ। ਕਹਿੰਦਾ ਕਹਿੰਦਾ ਵਾਸਤਵ ਵਿੱਚ ਵਾਸਤਵ ਵਿੱਚ ਇਸ ਵਿਵਸਥਾ ਦਾ ਪੂਰਾ ਵਿਕਾਸ ਗੁਰੂ ਅਰਜਨ ਦੇਵ ਜੀ ਦੇ ਗੁਰੂ ਕਾਲ ਵਿੱਚ ਹੋਇਆ, ਠੀਕ ਹੈ ਜੀ। ਮਸੰਦ ਜਾਂ ਗੁਰੂ ਦੇ ਪ੍ਰਤੀਨਿਧ ਸਿੱਖਾਂ ਕੋਲੋਂ ਧਨ ਇਕੱਠਾ ਕਰਕੇ ਗੁਰੂ ਜੀ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਵਾਉਂਦੇ ਸਨ ਅਤੇ ਥਾਂ ਥਾਂ ਤੇ ਧਰਮ ਪ੍ਰਚਾਰ ਕਰਦੇ ਸਨ। ਗੁਰੂ ਜੀ ਨੇ ਸਿੱਖਾਂ ਨੂੰ ਆਦੇਸ਼ ਦਿੱਤਾ ਸੀ ਕਿ ਉਹ ਆਪਣੀ ਆਮਦਨ ਦਾ ਦਸਵਾਂ ਹਿੱਸਾ, ਠੀਕ ਹੈ, ਆਪਾਂ ਸਭ ਨੂੰ ਪਤਾ ਜੀ, ਗੁਰੂ ਅਰਜਨ ਦੇਵ ਜੀ ਨੇ ਸਿੱਖਾਂ ਨੂੰ ਦਸਵੰਧ ਕੱਢਣ ਦੀ ਪ੍ਰਥਾ ਸ਼ੁਰੂ ਕੀਤੀ ਸੀਗੀ ਤੇ ਹੁਕਮ ਦਿੱਤਾ ਸੀਗਾ ਵੀ ਉਹ ਆਪਣੀ ਆਮਦਨ ਚੋਂ ਆਪਣੀ ਆਮਦਨ ਦਾ ਦਸਵਾਂ ਹਿੱਸਾ ਗੁਰੂ ਸਾਹਿਬਾਨ ਨੂੰ ਭੇਟ ਕਰਨ, ਤਾਂ ਜੋ ਕਿ ਜੋ ਆਪਣੇ ਕਾਰਜ ਸੀਗੇ, ਗੁਰੂ ਘਰਾਂ ਦੇ ਨਿਰਮਾਣ ਦੇ ਕਾਰਜ ਸੀਗੇ, ਸਰੋਵਰਾਂ ਦੇ ਸੀਗੇ, ਬਾਉਲੀ ਸਾਹਿਬ ਦੇ ਸੀਗੇ, ਉਹਨਾਂ ਤੇ ਪੈਸਾ ਖਰਚ ਕੀਤਾ ਜਾ ਸਕੇ, ਸਿੱਖ ਧਰਮ ਲਈ ਪੈਸਾ ਖਰਚ ਕੀਤਾ ਜਾ ਸਕੇ, ਠੀਕ ਹੈ ਜੀ। ਇਹ ਥਾਂ ਥਾਂ ਧਰਮ ਪ੍ਰਚਾਰ ਕਰਦੇ ਹਨ। ਗੁਰੂ ਜੀ ਨੇ ਸਿੱਖਾਂ ਨੂੰ ਆਦੇਸ਼ ਦਿੱਤਾ ਕਿ ਉਹ ਆਪਣੀ ਆਪਣੀ ਆਮਦਨ ਦਾ ਦਸਵਾਂ ਹਿੱਸਾ ਦਸਵੰਧ ਭਾਵ ਕਿ ਗੁਰੂ ਨੂੰ ਭੇਟ ਕਰਨ, ਠੀਕ ਹੈ ਜੀ। ਸੋ ਅੱਗੇ ਆ ਗਿਆ, ਕਹਿੰਦਾ ਇਸ ਵਿਵਸਥਾ ਦੇ ਕਾਰਨ ਗੁਰੂ ਸਾਹਿਬਾਨ ਨੂੰ ਨਿਰਮਾਣ ਕਾਰਜਾਂ ਲਈ ਧਨ ਦੀ ਕਮੀ ਨਾ ਰਹੀ, ਠੀਕ ਹੈ ਜੀ। ਮਸੰਦਾਂ ਨੇ ਧਰਮ ਪ੍ਰਚਾਰ ਵਿੱਚ ਵੀ ਬਹੁਤ ਸ਼ਲਾਘਾ ਯੋਗਦਾਨ ਦਿੱਤਾ, ਠੀਕ ਹੈ। ਪਰ ਛੇਵੇਂ ਗੁਰੂ ਦੇ ਬਾਅਦ ਮਸੰਦ ਪ੍ਰਥਾ ਵਿੱਚ ਦੋਸ਼ ਆ ਗਏ, ਠੀਕ ਹੈ ਜੀ। ਜਦੋਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋ ਜਾਂਦੀ ਹੈ, ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਿੰਘ ਜੀ ਗੱਦੀ ਤੇ ਬੈਠਦੇ ਹਨ। ਉਸ ਟਾਈਮ ਕਾਫੀ ਦੋਸ਼ ਆ ਗਏ ਸਨ, ਠੀਕ ਹੈ ਜੀ। ਮਸੰਦ ਕਰਪਟ ਹੋ ਗਏ ਸਨ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਜਦੋਂ ਛੇਵੇਂ ਗੁਰੂ ਤੋਂ ਬਾਅਦ ਆਹ ਹੋਇਆ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ, ਤਾਂ ਉਦੋਂ ਇਹਨਾਂ ਨੇ ਜੋ ਮਸੰਦ ਪ੍ਰਥਾ ਸੀਗੀ, ਇਸ ਨੂੰ ਖਤਮ ਕਰ ਦਿੱਤਾ ਸੀਗਾ, ਠੀਕ ਹੈ ਜੀ। ਸੋ ਗੁਰੂ ਰਾਮਦਾਸ ਜੀ ਤੋਂ ਸ਼ੁਰੂ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਆਹ ਪ੍ਰਥਾ ਚੱਲੀ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਖਾਲਸਾ ਪੰਥ ਸਥਾਪਨਾ ਤੋਂ ਬਾਅਦ ਮਸੰਦ ਪ੍ਰਥਾ ਸ਼ੁਰੂ ਖਤਮ ਕਰ ਦਿੱਤੀ ਸਨ, ਕਿਉਂਕਿ ਆਹ ਜੋ ਸੀਗੀ ਆ ਕਰਪਟ ਹੋ ਗਏ ਸਨ, ਧਨ ਇਕੱਠਾ ਕਰਨ ਲੱਗੇ ਸਨ ਅਤੇ ਆਪ ਗੱਦੀਆਂ ਤੇ ਵਿਰਾਜਮਾਨ ਹੋ ਗਏ ਸਨ, ਠੀਕ ਹੈ ਜੀ। ਆਪ ਗੁਰੂ ਦਾ ਰੂਪ ਧਾਰਨ ਲੱਗੇ ਸਨ, ਠੀਕ ਹੈ ਜੀ। ਸੋ ਆ ਤੁਹਾਨੂੰ ਆਪਾਂ ਮਸੰਦ ਪ੍ਰਥਾ ਦਾ ਛੋਟਾ ਜਿਹਾ ਕਨਸੈਪਟ ਕਲੀਅਰ ਕਰਵਾਇਆ ਜੀ। ਸੋ ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਊਗਾ। ਸੋ ਆਪਣੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਸੋ ਆਪਣੇ YouTube channel ਨੂੰ ElevenHstudy ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸੋ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਸੋ ਅੱਗੇ ਅਸੀਂ ਇਦਾਂ ਹੀ ਲੈਕਚਰ ਲੈ ਕੇ ਆਉਂਦੇ ਰਹਾਂਗੇ ਜੀ। ਧੰਨਵਾਦ।